ਮਾਇਆ ਦੇ ਤਿੰਨ ਗੁਣ ਹਨ, ਤਿੰਨ ਤਰ੍ਹਾਂ ਦੇ ਮਨੁੱਖ ਹੁੰਦੇ ਨੇ। ਜਾਂ ਇੱਦਾਂ ਸੌਖੇ ਸ਼ਬਦਾਂ 'ਚ ਮੈਂ ਬੇਨਤੀ ਕਰਾਂ, ਮਾਇਆ ਦੇ ਤਿੰਨ ਗੁਣ ਕਿਹੜੇ ਨੇ? ਉਹ ਹਨ ਰਜੋ, ਤਮੋ ਤੇ ਸਤੋ। ਸਾਰੀ ਦੁਨੀਆ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਹੀ ਜੰਮਦੀ ਹੈ ਤੇ ਇਹਨਾਂ ਤਿੰਨਾਂ ਗੁਣਾਂ 'ਚ ਹੀ ਮਰ ਜਾਂਦੀ ਹੈ। ਪਰ ਜਿਹੜਾ ਇਹਨਾਂ ਤਿੰਨਾਂ ਤੋਂ ਉੱਪਰ ਚਲਾ ਜਾਂਦਾ, ਉਹਨਾਂ ਨੂੰ ਬ੍ਰਹਮ ਗਿਆਨੀ ਤੇ ਸੰਤ ਆਖਦੇ ਨੇ। ਗੁਰੂ ਸਾਹਿਬ ਕਹਿੰਦੇ ਨਾ ਹਮ ਨੀਚ। ਨੀਚ ਜਿਹੜਾ ਗੁਣ ਹੈ, ਸੁਭਾਅ ਹੈ, ਉਹ ਹੈ ਤਮੋ ਦਾ। ਤੁਸੀਂ ਵੇਖਿਆ ਹੋਣਾ ਕਈ ਵਾਰੀ ਨਾ ਬੜਾ ਗੁੱਸਾ ਆਉਂਦਾ ਕਈ ਬੰਦਿਆਂ ਨੂੰ, ਬਾਰ-ਬਾਰ ਗੁੱਸਾ ਆਈ ਜਾਂਦਾ, ਨਿੱਕੀ ਨਿੱਕੀ ਗੱਲ ਤੇ ਖਿਝੀ ਜਾਣਗੇ, ਬਾਣੀ ਸੁਣਦੇ ਵੀ ਖਿਝੀ ਜਾਣਗੇ, ਪਾਠ ਕਰਦਿਆਂ ਵੀ ਖਿਝੀ ਜਾਣਗੇ। ਇਸ ਤਰ੍ਹਾਂ ਉਹਨਾਂ ਦਾ ਸੁਭਾਅ ਹੀ ਐਸਾ ਹੋ ਜਾਂਦਾ ਵੀ ਵਿਸ਼ੇ ਵਿਕਾਰਾਂ ਦਾ ਜ਼ਿਆਦਾ ਪ੍ਰਭਾਵ ਹੁੰਦਾ ਉਹਨਾਂ ਦੇ ਉੱਤੇ। ਤੇ ਇਸ ਤਰ੍ਹਾਂ ਕਈ ਐਸੇ ਨੇ ਵੀ ਬਾਣੀ ਤਾਂ ਰਹੀ ਗੱਲ ਦੂਰ ਦੀ, ਵੈਸੇ ਗੁਰਦੁਆਰੇ ਵੀ ਨਹੀਂ ਕਦੇ ਵੜੇ ਹੁੰਦੇ। ਉਹ ਤਮੋ ਗੁਣੀ ਬਿਰਤੀ ਹੁੰਦੀ ਉਹਨਾਂ ਦੀ, ਵੀ ਧਰਮ ਨੇੜੇ ਤੇੜੇ ਵੀ ਨਹੀਂ ਹੈ ਜੀਵਨ ਦੇ ਵਿੱਚ, ਸਿਰਫ ਗੁੱਸਾ, ਕ੍ਰੋਧ, ਈਰਖਾ, ਨਿੰਦਿਆ ਕਰੀ ਜਾਣੀ ਤੇ ਪਰੇਸ਼ਾਨ ਜਿਹਾ ਹੁੰਦੇ ਰਹਿਣਾ ਤੇ ਜਿਹਦੇ ਕੋਲ ਬਹਿਣਾ ਉਹਨੂੰ ਵੀ ਪਰੇਸ਼ਾਨ ਕਰ ਦੇਣਾ। ਇਹ ਤਮੋ ਗੁਣੀ ਸੁਭਾਅ ਹੁੰਦਾ। ਜਿਵੇਂ ਵੈਦਾਂ ਨੇ ਦੱਸਿਆ ਨਾ, ਵਾਤ, ਪਿੱਤ ਤੇ ਕਫ ਦੇ ਰੋਗ ਹੁੰਦੇ ਨੇ, ਇਸੇ ਤਰ੍ਹਾਂ ਮਨ ਦੇ ਵੀ ਇਹ ਰੋਗ ਨੇ, ਤਮੋ, ਰਜੋ ਤੇ ਸਤੋ। ਜਦੋਂ ਇੱਦਾਂ ਦਾ ਵਿਸ਼ਾ ਚੱਲਦਾ ਨਾ, ਕਈਆਂ ਨੂੰ ਨੀਂਦ ਆਉਣ ਲੱਗ ਪੈਂਦੀ ਏ ਵੀ ਇਹ ਕਿਹੜੀ ਗੱਲ ਸ਼ੁਰੂ ਹੋ ਗਈ ਏ। ਪਰ ਇਹ ਸਾਡੇ ਮਨ ਦੀ ਹੈ। ਇਹ ਮਨ ਦੇ ਸੁਭਾਅ ਨੂੰ ਸਮਝ ਕੇ ਤੇ ਫੇਰ ਹੀ ਉਹਦਾ ਇਲਾਜ ਕੀਤਾ ਜਾ ਸਕਦਾ ਕਿ ਮਨ ਸਾਡੇ ਨੂੰ ਰੋਗ ਕਿਹੜਾ ਲੱਗਾ। ਗੁਰੂ ਸਾਹਿਬ ਕਹਿੰਦੇ ਨਾ ਹਮ ਮੱਧਮ। ਮੱਧਮ ਭਾਵ ਹੁੰਦਾ ਰਜੋਗੁਣ। ਕਈਆਂ ਦਾ ਸੁਭਾਅ ਹੁੰਦਾ ਪੈਸਾ ਇਕੱਠਾ ਕਰੀ ਜਾਣਾ, ਕਰੀ ਜਾਣਾ, ਦਿਨ ਰਾਤ ਭੱਜੇ ਫਿਰਨਾ, ਸਿਰਫ ਪੈਸੇ ਨੂੰ ਜ਼ਿੰਦਗੀ ਸਮਝ ਲੈਣਾ, ਸਿਰਫ ਪਦਾਰਥਾਂ ਨੂੰ ਹੀ ਸਾਰਾ ਕੁਝ ਸਮਝ ਲੈਣਾ। ਜਦੋਂ ਗੱਲ ਕਰਨੀ ਤੇ ਨਫੇ ਦੀ ਕਰਨੀ, ਬਿਜ਼ਨਸ ਦੀ ਕਰਨੀ, ਹੋਰ ਕੋਈ ਕਰਨੀ ਨਹੀਂ। ਇਸ ਤਰੀਕੇ ਦੇ ਨਾਲ ਖਾਣ ਪੀਣ ਵੱਲ ਧਿਆਨ, ਕੱਪੜੇ ਪਾਉਣ ਵੱਲ ਧਿਆਨ ਜ਼ਿਆਦਾ ਹੋਣਾ, ਸ਼ੌਂਕ ਪੂਰੇ ਕਰਨੇ, ਇਹ ਰਜੋਗੁਣੀ ਸੁਭਾਅ ਹੁੰਦਾ। ਇੱਕ ਤੀਸਰਾ ਸੁਭਾਅ ਹੁੰਦਾ ਸਤੋਗੁਣ, ਜਿਹਦੇ ਵਿੱਚ ਬੰਦੇ ਧਰਮੀ ਹੁੰਦੇ ਨੇ, ਨਾਮ ਵੀ ਜਪਦੇ ਨੇ, ਬਾਣੀ ਵੀ ਪੜ੍ਹਦੇ ਨੇ, ਗੁਰਦੁਆਰੇ ਵੀ ਆਉਂਦੇ ਨੇ, ਦਾਨ ਪੁੰਨ ਵੀ ਕਰਦੇ ਨੇ ਤੇ ਮੈਂ ਵੀ ਬੇਨਤੀ ਕਰਾਂ ਵੀ ਅੰਮ੍ਰਿਤ ਵੀ ਛਕਿਆ ਹੁੰਦਾ ਤੇ ਗਾਂਹ ਦੂਜਿਆਂ ਨੂੰ ਵੀ ਛਕਾਉਂਦੇ ਨੇ। ਮੇਰੇ ਵਰਗੇ ਬਾਣੀ ਦਾ ਕਥਾ ਕੀਰਤਨ ਕਰਦੇ ਨੇ ਤੇ ਸੁਣਾਉਂਦੇ ਨੇ, ਪਰ ਇਹਦੇ ਵਿੱਚ ਵੀ ਇੱਕ ਕਮੀ ਰਹਿ ਜਾਂਦੀ ਹੈ। ਉਹ ਕਿਹੜੀ ਹੈ? ਉਹ ਇਹ ਹੈ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਅੰਦਰ ਕੋਈ ਨਾ ਕੋਈ ਭੁੱਖ ਜਾਂ ਹਉਮੈ ਮਾੜੀ ਮੋਟੀ ਰਹਿ ਜਾਂਦੀ ਹੈ ਵੀ ਮੈਂ ਧਰਮੀ ਹਾਂ।
ਮੈਂ ਵਧੀਆ ਕਰਮ ਕਰ ਰਿਹਾ ਹਾਂ, ਦੂਜਿਆਂ ਨਾਲੋਂ ਮੇਰਾ ਥੋੜ੍ਹਾ ਫਰਕ ਹੈ, ਬਾਕੀ ਤੇ ਐਵੇਂ ਤੁਰੇ ਫਿਰਦੇ ਨੇ, ਮੈਂ ਅੰਮ੍ਰਿਤ ਛਕ ਲਿਆ, ਬਾਕੀ ਸਾਰੇ ਪਾਪੀ ਨੇ। ਜਿਹੜੇ ਇਹ ਗੱਲ ਖਿਆਲ ਰੱਖਣ ਜਾਂ ਦਾਨ ਕਰਕੇ ਵੱਡੇ ਵੱਡੇ ਦੀਵਾਨ ਸਜਾ ਕੇ ਅੰਮ੍ਰਿਤ ਛਕਾ ਕੇ ਪ੍ਰਚਾਰ ਕਰਕੇ ਮਨ ਵਿੱਚ ਹੰਕਾਰ ਕਰ ਲੈਣ, ਉਹ ਸਤੋਗੁਣੀ ਸੁਭਾਅ ਹੈ ਉਹਨਾਂ ਦੀ, ਇਹ ਹਉਮੈ ਮਿਟਦੀ ਨਹੀਂ। ਬੜੇ ਝਗੜੇ ਨੇ ਧਰਮੀਆਂ ਦੇ ਵੀ, ਇੱਕ ਸੰਤ ਦੂਜੇ ਸੰਤ ਨੂੰ ਚੰਗਾ ਨਹੀਂ ਮੰਨਦਾ ਹੈ ਅੱਜ ਕੱਲ੍ਹ, ਬਾਬਿਆਂ ਬਾਬਿਆਂ ਦੇ ਝਗੜੇ ਨੇ। ਇਸ ਤਰ੍ਹਾਂ ਬੜਾ ਕੁਝ ਚੱਲ ਰਿਹਾ ਪੰਥ ਦੇ ਵਿੱਚ ਵੀ। ਰਹੋ ਵਿਚਾਰ। ਵੈਸੇ ਬਾਹਰੋਂ ਲੋਕੀ ਕੀ ਕਰਦੇ ਨੇ ਕਿ ਬਾਣਾ ਵੇਖ ਕੇ, ਪਹਿਰਾਵਾ ਵੇਖ ਕੇ ਤੇ ਆਸੇ-ਪਾਸੇ ਘੇਰਾ ਵੇਖ ਕੇ ਬੰਦਿਆਂ ਦਾ ਲੋਕੀ ਉਹਨੂੰ ਸੰਤ ਸਮਝ ਲੈਂਦੇ ਨੇ, ਪਰ ਸੰਤ ਸਾਧ ਸੰਗਤ ਇੰਨੇ ਨਹੀਂ ਹਨ ਜਿੰਨੇ ਅੱਜ ਪੰਜਾਬ ਦੀ ਧਰਤੀ ਤੇ ਸੰਤ ਹੋ ਗਏ ਨੇ, ਇੰਨੇ ਨਹੀਂ ਹਨ। ਇਹ ਸਾਰੇ ਸਤੋਗੁਣੀ ਹਨ, ਇਹ ਚੰਗੇ ਕਰਮ ਕਰ ਰਹੇ ਨੇ, ਬਾਣੀ ਪੜ੍ਹਾ ਰਹੇ ਨੇ, ਚੰਗੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਾ ਰਹੇ ਨੇ, ਚੰਗੀ ਗੱਲ ਹੈ। ਸਤੋਗੁਣੀ ਹੋਣਾ ਚਾਹੀਦਾ ਸਾਰਿਆਂ ਨੂੰ। ਇਸ ਤੋਂ ਬਾਅਦ ਸਤੋਗੁਣੀ ਹੋਣ ਤੋਂ ਬਾਅਦ ਹੀ ਅਗਲਾ ਸੰਤ ਵਾਲੀ ਅਵਸਥਾ ਵੱਲ ਪਹੁੰਚਿਆ ਜਾ ਸਕਦਾ। ਪਰ ਇਹ ਖਿਆਲ ਮਤ ਕਰਨਾ ਵੀ ਹਰੇਕ ਬਾਣੀ ਪੜ੍ਹਨ ਵਾਲਾ ਤੇ ਹਰੇਕ ਚੋਲੇ ਵਾਲਾ ਜਾਂ ਹਰੇਕ ਡੇਰੇਦਾਰ ਜਿਹੜਾ ਉਹ ਬ੍ਰਹਮ ਗਿਆਨੀ ਹੈ, ਨਹੀਂ ਹੈ। ਉਹ ਸੰਤੋ ਸਤੋਗੁਣੀ ਸੁਭਾਅ ਹੁੰਦਾ। ਮਹਾਰਾਜ ਕਹਿੰਦੇ ਨਾ ਮੈਂ ਤਮੋ ਗੁਣੀ ਹਾਂ, ਨਾ ਮੈਂ ਰਜੋਗੁਣੀ ਹਾਂ ਤੇ ਨਾ ਮੈਂ ਸਤੋਗੁਣੀ ਹਾਂ। ਮਹਾਰਾਜ ਸ੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਫਿਰ ਤੁਸੀਂ ਕੀ ਹੋ? ਫਿਰ ਮਹਾਰਾਜ ਅੱਗੇ ਦੱਸਦੇ ਹਨ ਜੀ,
ਹਰ ਸਰਣਾਗਤ ਹਰ ਕੇ ਲੋਗ।
ਕਹਿੰਦੇ ਭਾਈ ਅਸੀਂ ਤਾਂ ਪਰਮੇਸ਼ਰ ਦੀ ਸ਼ਰਨ ਵਿੱਚ ਰਹਿਣ ਵਾਲੇ, ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਨ ਵਾਲੇ ਲੋਕ ਹਾਂ, ਭਾਵ ਕਿ ਮੈਂ ਉਹਨਾਂ ਦਾ ਦਾਸ ਹਾਂ ਜੀ।